ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਸ਼ਹਿਰ 'ਚ ਕੜੇ ਸੁਰੱਖਿਆ ਪ੍ਰਬੰਧ, ਆਖਿਆ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ। ਮੁਕਤੀ ਨਾਰਾਇਣ ਧਾਮ ਮੰਦਿਰ ਗ੍ਰੀਨਫੀਲਡ ਤੋਂ ਪੰਦਰਵੇਂ ਬ੍ਰਹਮੋਤਸਵ ਦੇ ਸੰਬੰਧ 'ਚ ਕੱਢੀ ਗਈ ਸ਼ੋਭਾ ਯਾਤਰਾ। ਇਨਸਾਨੀ ਜ਼ਿੰਦਗੀਆਂ ਨੂੰ ਬਚਾਉਣ ਲਈ ਲੋਕ ਵੱਧ ਤੋਂ ਵੱਧ ਕਰਨ ਖੂਨਦਾਨ, ਆਖਿਆ ਐਸਐਮਓ ਡਾਕਟਰ ਮਦਨ ਮੋਹਨ ਨੇ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਸ਼ਹਿਰ ਵਿੱਚ ਸੁਰੱਖਿਆ ਪ੍ਰਬੰਧਾਂ ਅਤੇ ਤਾਇਨਾਤ ਕੀਤੀ ਪੈਰਾਮਿਲਟਰੀ ਫੋਰਸ ਬਾਰੇ ਜਾਣਕਾਰੀ ਦਿੱਤੀ ਗਈ।
ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਹਦਾਇਤਾਂ ਮੁਤਾਬਕ ਫ੍ਰੀ ਤੇ ਫੇਅਰ ਪੋਲ ਕਰਨ ਮੇਨ ਮੰਤਵ ਹੈ। ਅਸੀਂ ਸਾਰੇ ਉਸ ਪਾਸੇ ਵਚਨਬੱਧ ਹਾਂ ਔਰ ਉਹਦੇ ਵਾਸਤੇ ਮਾਨਯੋਗ ਕਮਿਸ਼ਨ ਵੱਲੋਂ ਪੈਰਾਮਿਲਟਰੀ ਫੋਰਸ ਦੀ ਜਿਹੜੀ ਇੱਕ ਸੀਆਰਪੀਐਫ ਦੀ ਕੰਪਨੀ ਇੰਡਕਟ ਕੀਤੀ ਗਈ ਹੈ ਕਮਿਸ਼ਨਰੇਟ ਅੰਮ੍ਰਿਤਸਰ ਦੇ ਵਿੱਚ, ਇਹਨਾਂ ਨੂੰ ਅਸੀਂ ਇਹਨਾਂ ਦੇ ਵੱਲੋਂ ਫਲੈਗ ਮਾਰਚ ਵੀ ਕੀਤਾ ਜਾ ਰਿਹਾ ਔਰ ਕੌਨਫੀਡੈਂਸ ਬਿਲਡਿੰਗ ਮੈਜ਼ਰ ਜਿਹੜੇ ਵਲਨਰੇਬਲ ਏਰੀਆ 'ਚ ਉਹਨਾਂ 'ਚ ਇਹਨੂੰ ਯੂਜ਼ ਕਰ ਰਹੇ ਹਾਂ, ਸੋ that ਬਿਨਾਂ ਕਿਸੇ ਇਨਫਲੂਐਂਸ ਤੋਂ ਵੋਟਰ ਆਪਣਾ ਵੋਟ ਦਾ ਅਧਿਕਾਰ ਉਹਨੂੰ ਪ੍ਰਯੋਗ ਕਰ ਸਕਣ। ਔਰ ਇਸ ਤੋਂ ਇਲਾਵਾ ਸਪੈਸ਼ਲ ਚੈਕਿੰਗ ਕੀਤੀ ਜਾ ਰਹੀ ਵਹੀਕਲਸ ਦੀ, ਸੋ ਸੈਂਸ ਆਫ ਸਿਕਿਉਰਿਟੀ ਆਵੇ ਤੇ ਜਿਹੜਾ ਇਲੀਗਲ ਜਿੰਨੇ ਵੀ ਅਹ, ਸਾਡੇ ਹੈਗੇ, ਚਾਹੇ ਉਹ ਡਰੱਗ ਹੈ, ਐਕਸਾਈਜ਼ ਹੈ ਜਾਂ ਕੋਈ ਹੋਰ ਹੈ, ਉਸ ਤੇ ਸਾਡੀ ਕਰੜੀ ਨਜ਼ਰ ਰਵੇ ਔਰ ਉਹ ਤੇ ਸਖਤ ਐਕਸ਼ਨ ਲਿਆ ਜਾਵੇ।
ਮੁਕਤੀ ਨਾਰਾਇਣ ਧਾਮ ਮੰਦਿਰ ਗ੍ਰੀਨਫੀਲਡ ਤੋਂ ਪੰਦਰਵੇਂ ਬ੍ਰਹਮੋਤਸਵ ਦੇ ਸੰਬੰਧ ਵਿੱਚ ਸ਼ੋਭਾ ਯਾਤਰਾ ਕੱਢੀ ਗਈ। ਇਹ ਸ਼ੋਭਾ ਯਾਤਰਾ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਤੋਂ ਹੁੰਦੀ ਹੋਈ ਮੰਦਿਰ ਵਿਖੇ ਆ ਕੇ ਸਮਾਪਤ ਹੋਈ। ਸਾਰੇ ਰਸਤੇ ਵਿੱਚ ਸੰਗਤਾਂ ਵੱਲੋਂ ਸ਼ੋਭਾ ਯਾਤਰਾ ਦਾ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਸਾਂਸਦ ਗੁਰਜੀਤ ਸਿੰਘ ਔਜਲਾ, ਸਾਬਕਾ ਮੰਤਰੀ ਅਨਿਲ ਜੋਸ਼ੀ, ਸਾਬਕਾ ਵਿਧਾਇਕ ਸੁਨੀਲ ਦੱਤੀ, ਚਰਨਜੀਤ ਅਗਨੀਹੋਤਰੀ, ਸੁਨੀਲ ਉੱਪਲ, ਚਰਨਜੀਤ ਭਾਸਕਰ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਅੱਜ ਮੁਕਤੀ ਨਾਰਾਇਣ ਧਾਮ ਵੈਂਕਟੇਸ਼ ਮੰਦਿਰ ਗ੍ਰੀਨ ਐਵਨਿਊ ਮਜੀਠਾ ਰੋਡ ਵਿਖੇ ਜਿਹੜੀ ਸ਼ੋਭਾ ਯਾਤਰਾ ਨਿਕਲ ਰਹੀ, ਉਹਦੇ ਸ਼ਮੂਲੀਅਤ ਹੋਣ ਦਾ ਮੌਕਾ ਮਿਲਿਆ ਹੈ ਔਰ ਪ੍ਰਮਾਤਮਾ ਦੇ ਚਰਨਾਂ ਨਤਮਸਤਕ ਹੋਏ ਹੈ। ਔਰ ਇੰਨਾ ਸੋਹਣਾ ਮੰਦਿਰ ਮੰਦਿਰ ਕਮੇਟੀ ਨੇ ਨਿਰਮਾਣ ਕੀਤਾ ਹੈ ਕਿ ਵਾਕਿਆ ਇੱਕ ਇਤਿਹਾਸ ਦੇ ਪੰਨਿਆਂ ਦੇ ਉੱਤੇ ਇੱਕ ਨਾਂ ਦਰਜ ਕਰਨ ਜਾ ਰਹੇ ਹੈ ਔਰ ਸ਼ੋਭਾ ਯਾਤਰਾ ਹਰ ਸਾਲ ਇਹ ਬਹੁਤ ਸੋਹਣੀ ਕਰਦੇ ਆ। ਔਰ ਮੈਨੂੰ ਸੁਭਾਗ ਹੈ, ਪ੍ਰਮਾਤਮਾ ਦੀ ਮਿਹਰ ਹੈ ਕਿ ਮੈਂ ਵੀ ਅੱਜ ਇਹਦਾ ਹਿੱਸਾ ਬਣ ਰਿਹਾ ਔਰ ਇਹ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋ ਕੇ ਪ੍ਰਮਾਤਮਾ ਦੀਆਂ ਅਸੀਸਾਂ ਜਿਹੜੀਆਂ ਉਹ ਲੈ ਰਹੇ ਹਾਂ।
ਸ਼੍ਰੀ ਮੁਕਤੀ ਨਾਰਾਇਣ ਧਾਮ ਵੰਕਟੇਸ਼ ਮੰਦਰ ਗ੍ਰੀਨਫੀਲਡ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਅੱਜ ਔਜਲਾ ਸਾਹਿਬ ਤੇ ਦਾਸ ਸੁਨੀਲ ਦੱਤੀ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋਏ ਨੇ। ਕੋਈ ਵੀਹ ਪੱਚੀ ਸਾਲ ਪੁਰਾਣਾ ਜਦੋਂ ਛੋਟਾ ਜਿਹਾ ਮੰਦਰ ਸ਼ੁਰੂ ਹੋਇਆ ਤੇ ਅੱਜ ਉਹ ਇੱਕ ਵਿਸ਼ਾਲ ਇਮਾਰਤ ਦੇ ਵਿੱਚ ਔਰ ਵਿਸ਼ਾਲ ਸਮੂਹ ਦੇ ਵਿੱਚ ਸ਼ਾਮਿਲ ਹੋ ਚੁੱਕਿਆ ਅੰਮ੍ਰਿਤਸਰ ਦੇ ਮੰਦਿਰਾਂ ਦੇ ਵਿੱਚ। ਮੈਂ ਸਮਝਦਾ ਕਿ ਇਹ ਯਾਤਰਾ, ਚਾਹੇ ਗੁਰਪੁਰਬ ਆ, ਚਾਹੇ ਕੋਈ ਹਿੰਦੂ ਧਰਮ ਦਾ ਤਿਉਹਾਰ ਆ, ਸਭ ਸਾਨੂੰ ਪਿਆਰ ਦਾ ਮਾਰਗ ਦਰਸਾਉਂਦੇ ਨੇ।
ਮੁਕਤੀ ਨਾਰਾਇਣ ਧਾਮ ਵੈਂਕਟੇਸ਼ ਮੰਦਿਰ ਤਿਰੂਪਤੀ ਬਾਲਾਜੀ ਤੋਂ ਚਰਨਜੀਤ ਅਗਨੀਹੋਤਰੀ ਅੱਜ ਦੇ ਵਿਸ਼ੇਸ਼ ਪ੍ਰੋਗਰਾਮ ਦੇ ਬਾਰੇ ਚ ਤੁਹਾਨੂੰ ਦੱਸਣਾ ਚਾਹੁੰਦਾ। ਅੱਜ ਤੇਰਾਂ ਤਰੀਕ ਵਿਸ਼ਾਲ ਸ਼ੋਭਾ ਯਾਤਰਾ ਭਗਵਾਨ ਦੀ ਨਿਕਾਲੀ ਗਈ। ਮੰਦਿਰ ਪਰਿਸਰ ਤੋਂ ਲੈ ਕੇ ਸਹਿਜ ਇਨਕਲੇਵ ਦੇ ਰਸਤੇ ਚੋਂ ਕਾਲਾ ਮਾਲਾ ਚੌਂਕ ਤੋਂ ਇਹ ਵਾਪਸ ਆਈ, ਜਿਹਦੇ ਵਿੱਚ ਬਹੁਤ ਸਾਰੇ ਕਰਮਾਂ ਨੇ ਆਪਣਾ ਪੋਲੀਟੀਕਲ, ਧਾਰਮਿਕ ਸਭ ਸੰਸ- ਲੋਕਾਂ ਨੇ ਅਹ, ਹਿੱਸਾ ਲਿੱਤਾ, ਭਾਗ ਲਿੱਤਾ।
ब्रह्मोत्सव का आज तीसरा दिन है, जिसमें भगवान शोभा यात्रा नगर भ्रमण के लिए निकलेंगे श्रीदेवी भूमि देवी के संग। शाम को भगवान का जागो उत्सव है। विवाह के पूर्व जिस प्रकार से बारात निकाली जाती है, उसी तरह भगवान अकेले आज शाम संध्या में नगर भ्रमण पुनः करेंगे। कल शाम को भगवान का विवाह उत्सव है। उनकी महालक्ष्मी जी और श्रीमन नारायण का कल शाम को विवाह होगा और परसों के दिन भगवान मूल मूर्ति श्री वेंकटेश्वर भगवान का महाअभिषेक और उसके अगले दिन महालक्ष्मी जी का दिव्य महाअभिषेक और महालक्ष्मी का हवन भी है। पांचों दिन लगातार दिव्य हवन, दिव्य अभिषेक के साथ में भगवान का दिव्य ब्रह्मोत्सव।
तिरुपति बालाजी मंदिर अमृतसर से आज भगवान तिरुपति बालाजी की शोभा यात्रा निकल रही है, जिसकी सारे शहर वासियों को बहुत बहुत बधाई। वेंकटेश भगवान के पंद्रहवें ब्रह्म उत्सव के उपलक्ष्य में ये शोभा यात्रा निकाली जा रही है। मंदिर में चौदह तारीख को भगवान तिरुपति बालाजी का विवाह उत्सव होगा, जो कि भगवान तिरुपति बालाजी का भूदेवी और श्रीदेवी से विवाह होगा। शहर वासियों को अपील करें कि भी इस उत्सव में आप बढ़ चढ़ कर हिस्सा लें और भगवान तिरुपति बालाजी के दर्शन।
ਅੱਜ ਪੰਦਰਵਾਂ ਉਤਸਵ ਹੈ ਠਾਕੁਰ ਜੀ ਦਾ, ਬ੍ਰਹਮ ਉਤਸਵ ਮਨਾਇਆ ਜਾ ਰਿਹਾ ਬੜੀ ਧੂਮਧਾਮ ਦੇ ਨਾਲ ਔਰ ਮੰਦਿਰ ਨੂੰ ਬੜੇ ਫੁੱਲਾਂ ਦੇ ਨਾਲ ਸਜਾਇਆ ਗਿਆ ਵਾ ਔਰ ਸਾਰੇ ਸ਼ਹਿਰ ਵਾਸੀਆਂ ਨੂੰ ਵਧਾਈ ਹੋਵੇ ਲੱਖ ਲੱਖ। ਔਰ ਚੌਦਾਂ ਤਰੀਕ ਨੂੰ ਠਾਕੁਰ ਜੀ ਦਾ ਵਿਵਾਹ ਉਤਸਵ ਮਨਾਇਆ ਜਾਏਗਾ।
पंद्रहवां ब्रह्मोत्सव, भगवान श्री बालाजी वेंकटेश्वर का पंद्रहवां ब्रह्मोत्सव हम लोग मना रहे हैं बड़ी श्रद्धा और उल्लास के साथ। और आज तेरह तारीख बुधवार को एक विशाल रथ यात्रा जो है, वो यहाँ से मंदिर से अभी कुछ समय में निकलेगी।
ਮੰਦਰ ਮੁਕਤੀ ਨਰਾਇਣ ਧਾਮ ਗ੍ਰੀਨਫੀਲਡ ਤੋਂ ਇੱਕ ਸ਼ੋਭਾ ਯਾਤਰਾ ਕੱਢੀ ਗਈ। ਇਸ ਸ਼ੋਭਾ ਯਾਤਰਾ ਦਾ ਵੱਖ-ਵੱਖ ਥਾਵਾਂ ਤੇ ਨਿੱਘਾ ਸਵਾਗਤ ਕੀਤਾ ਗਿਆ ਅਤੇ ਸ਼ੋਭਾ ਯਾਤਰਾ ਵਿੱਚ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦਿਆਂ ਨੇ ਵੀ ਹਾਜ਼ਰੀ ਭਰੀ। Amritsar fastway khabarnama ਲਈ ਰਕੇਸ਼ ਕੁਮਾਰ।
ਅੰਮ੍ਰਿਤਸਰ ਦੇ ਸਿਵਲ ਹਸਪੀਟਲ ਵਿਖੇ ਬਲੱਡ ਬੈਂਕ, ਜੋ ਕਿ ਚੌਵੀ ਘੰਟੇ ਚੱਲ ਰਿਹਾ ਹੈ ਅਤੇ ਲੋਕਾਂ ਨੂੰ ਖੂਨ ਮੁਹੱਈਆ ਕਰਵਾ ਰਿਹਾ ਹੈ, ਜਿਸ ਸੰਬੰਧੀ ਸਾਡੀ ਫਾਸਟਵੇ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਐਸਐਮਓ ਡਾਕਟਰ ਮਦਨ ਮੋਹਨ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਕਿ ਸਿਵਲ ਹਸਪਤਾਲ ਵਿਖੇ ਰੋਜ਼ਾਨਾ ਹਜ਼ਾਰਾਂ ਦੇ ਕਰੀਬ ਮਰੀਜ਼ ਲਾਭ ਲੈ ਰਹੇ ਹਨ ਅਤੇ ਵਧੀਆ ਸੁਵਿਧਾਵਾਂ ਵੀ ਮੁਹੱਈਆ ਕਰਵਾਈਆਂ ਜਾ ਰਹੀਆਂ ਹਨ ਅਤੇ ਉਹਨਾਂ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਵੱਧ ਤੋਂ ਵੱਧ ਖੂਨਦਾਨ ਕੀਤਾ ਜਾਵੇ ਤਾਂ ਜੋ ਕਿਸੇ ਲੋੜਵੰਦ ਦੀ ਜ਼ਿੰਦਗੀ ਬਚਾਈ ਜਾ ਸਕੇ।
ਮੈਂ ਡਾਕਟਰ ਮਦਨ ਮੋਹਨ, ਸੀਨੀਅਰ ਮੈਡੀਕਲ ਅਫਸਰ, ਸਿਵਲ ਹਸਪਤਾਲ ਅੰਮ੍ਰਿਤਸਰ। ਸਿਵਲ ਹਸਪਤਾਲ ਦੇ ਵਿੱਚ ਹਰ ਰੋਜ਼ ਸਾਡੇ ਇੱਕ ਹਜ਼ਾਰ ਤੋਂ ਲੈ ਕੇ ਬਾਰਾਂ ਸੌ ਤੱਕ ਓ ਪੀ ਡੀ 'ਚ ਮਰੀਜ਼ ਆ ਰਹੇ ਨੇ। ਸਰ, ਸਿਵਲ ਹਸਪਤਾਲ ਦੇ ਵਿੱਚ ਬਲੱਡ ਬੈਂਕ ਚੱਲ ਰਿਹਾ ਹੈ, ਜੋ ਕਿ ਨੌ ਸੌ ਕਪੈਸਿਟੀ ਦਾ ਬਲੱਡ ਬੈਂਕ ਹੈਗਾ ਅਤੇ ਸਾਡੇ ਕੋਲ ਹਰੇਕ ਯੂਨਿਟ ਦੀ ਕਾਫੀ ਮਾਤਰਾ ਵਿੱਚ ਜਿਹੜਾ ਬਲੱਡ ਹੈਗਾ ਮੌਜੂਦ ਹੈਗਾ। ਡਾਕਟਰ ਦਲਜੀਤ ਕੌਰ ਬੀ ਟੀ ਓ ਜਿਹੜੇ ਨੇ, ਉਹ ਸਾਡੇ ਇੱਥੇ ਇੰਚਾਰਜ ਹੈਗੇ ਨੇ ਅਤੇ ਚੌਵੀ ਘੰਟੇ ਬਲੱਡ ਬੈਂਕ ਦੀ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ ਔਰ ਹਰ ਇੱਕ ਯੂਨਿਟ ਜਿਹੜਾ ਹੈਗਾ, ਜਿਹੜੇ ਸਰਕਾਰੀ ਹਸਪਤਾਲ ਦੇ ਵਿੱਚ ਮਰੀਜ਼ ਦਾਖਲ ਨੇ, ਉਹਨਾਂ ਨੂੰ ਬਿਲਕੁਲ ਫ੍ਰੀ ਆਫ ਕੋਸਟ ਜਿਹੜਾ ਹੈਗਾ ਬਲੱਡ ਅਸੀਂ ਮੁਹੱਈਆ ਕਰਵਾ ਰਹੇ ਹਾਂ ਅਤੇ ਐਮਰਜੈਂਸੀ ਸੇਵਾਵਾਂ ਵਿੱਚ ਜੇ ਕੋਈ ਪ੍ਰਾਈਵੇਟ ਹਸਪਤਾਲ ਤੋਂ ਵੀ ਆਉਂਦਾ, ਐਮਰਜੈਂਸੀ ਨੂੰ ਮੁੱਖ ਰੱਖਦੇ ਹੋਏ ਅਸੀਂ ਉਹ ਵੀ ਬਲੱਡ ਜਿਹੜਾ ਹੈਗਾ ਹਰ ਵੇਲੇ ਉਹਨਾਂ ਨੂੰ ਜਾਰੀ ਕਰ ਦਿੱਤਾ ਜਾਂਦਾ ਹੈ। ਬਲੱਡ ਡੋਨਰ ਵਾਲਿਆਂ ਨੂੰ ਕਹਿਣਾ ਇਹੀ ਚਾਹੁੰਦੇ ਹਾਂ ਕਿ ਜੇ ਤੁਸੀਂ ਬਲੱਡ ਸਾਨੂੰ ਆਪਣੇ ਦੇਵੋਗੇ ਤਾਂ ਤਾਂ ਹੀ ਸਾਡਾ ਜਿਹੜਾ ਬਲੱਡ ਹੈਗਾ ਆਪਣੇ ਇੱਥੇ ਸਟੋਰ ਹੋਏਗਾ। ਕਈ ਸਾਡੇ ਕੋਲ ਜ਼ਿਆਦਾਤਰ ਕੀ ਹੁੰਦਾ ਹੈਗਾ ਕਿ ਜ਼ਿਆਦਾਤਰ ਮਰੀਜ਼ ਆਉਂਦੇ ਨੇ, ਉਹ ਕਹਿੰਦੇ ਜੀ ਸਾਡੇ ਕੋਲ ਡੋਨਰ ਨਹੀਂ ਹੈਗਾ, ਅਤੇ ਅਸੀਂ ਉਹਨਾਂ ਨੂੰ ਆਪਣੀ ਜਿਹੜੀ ਜਾਨ ਮਾਲ ਨੂੰ ਮੁੱਖ ਰੱਖਦੇ ਹੋਏ ਉਸੇ ਵੇਲੇ ਹੀ ਬਲੱਡ ਇਸ਼ੂ ਕਰ ਦਿੰਦੇ ਹਾਂ। ਪਰ ਅਸੀਂ ਬਲੱਡ ਡੋਨਰ ਨੂੰ ਇਹ ਕਵਾਂਗੇ ਕਿ ਜੇ ਤੁਸੀਂ ਬਲੱਡ ਦਿੱਤਾ ਹੈ ਤਾਂ ਹੀ ਅਸੀਂ ਆਪਣੇ ਜਿਹੜਾ ਬਲੱਡ ਹੈ ਜਾਰੀ ਕਰ ਸਕਦੇ ਹਾਂ। ਇਸ ਲਈ ਤੁਹਾਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਵੱਧ ਚੜ੍ਹ ਕੇ ਖੂਨਦਾਨ ਕਰੋ। ਖੂਨਦਾਨ ਨਾਲ ਇੱਕ ਜੀਵਨ ਨਹੀਂ, ਚਾਰ ਆਪਣੇ ਜਿਹੜੇ ਜੀਵਨ ਹੈਗੇ ਨੇ ਇੱਕ ਯੂਨਿਟ ਨਾਲ ਆਪਣੇ ਬਚ ਜਾਂਦੇ ਨੇ।
ਮੈਂ ਲੈਬ ਟੈਕਨੀਸ਼ੀਅਨ ਆਪਣਾ ਸਿਵਲ ਹਸਪੀਟਲ ਅੰਮ੍ਰਿਤਸਰ। ਮੈਂ ਆਪਣੇ ਸਾਰੇ ਜਿੰਨੇ ਵੀ ਭੈਣ ਭਰਾ ਨੇ, ਉਹਨਾਂ ਅੱਗੇ ਅਪੀਲ ਕਰਦੀ ਹਾਂ ਕਿ ਸਾਨੂੰ ਜਿਹੜਾ ਵੈ ਖੂਨਦਾਨ ਮਹਾਨ ਦੇ ਦਾਨ ਗਿਣਿਆ ਗਿਆ ਹੈ, ਲੇਕਿਨ ਜਿਹੜਾ ਵਾ ਕਿ ਉਹਦੇ ਪਿੱਛੇ ਅਸੀਂ ਸਭ ਤੋਂ ਪਿੱਛੇ ਹਾਂ। ਸਾਨੂੰ ਖੂਨਦਾਨ ਦੇਣ ਵਾਸਤੇ ਅੱਗੇ ਆਉਣਾ ਚਾਹੀਦਾ, ਤਾਂ ਜੇ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੀ ਜਾਨ ਬਚਾ ਸਕੀਏ ਅਤੇ ਜਿਹੜਾ ਵੈ ਕਿ ਆਪਣਾ ਜਿਹੜਾ ਵਾ ਇਹ ਹੈਲਥ ਡਿਪਾਰਟਮੈਂਟ ਨੂੰ ਜਿਹੜਾ ਵਾ ਪਹਿਲ ਦੇ ਆਧਾਰ 'ਤੇ ਜਿਹੜੀ ਹੈ ਇਹ ਇੰਪੋਰਟੈਂਸ ਦਿੱਤੀ ਜਾ ਸਕੇ।
ਕੰਨਿਆ ਦਾਨ ਮਹਾਨ ਦਾਨ ਹੈ, ਪਰ ਉਹ ਤੋਂ ਵੀ ਜਿਹੜਾ ਉੱਤਮ ਦਾਨ ਹੈ, ਉਹ ਹੈ ਖੂਨਦਾਨ। ਤੇ ਜਿਹਦੇ ਸਬੰਧ ਦੇ ਵਿੱਚ ਸਾਡੀ ਫਾਸਟਵੇ ਟੀਮ ਪਹੁੰਚੀ ਹੈ ਅੰਮ੍ਰਿਤਸਰ ਦੇ ਸਿਵਲ ਹਸਪੀਟਲ ਵਿਖੇ, ਜਿੱਥੇ ਕਿ ਬਲੱਡ ਬੈਂਕ ਚੌਵੀ ਘੰਟੇ ਚੌਵੀ ਆਵਰ ਚੱਲ ਰਿਹਾ ਹੈ ਤੇ ਜਿੱਥੇ ਬਲੱਡ ਡੋਨੇਟ ਕਰਨ ਵਾਲੇ ਲੋਕਾਂ ਨੂੰ ਇੱਕੋ ਸੁਨੇਹਾ ਦਿੱਤਾ ਗਿਆ ਕਿ ਕਿਸੇ ਦੀ ਜ਼ਿੰਦਗੀ ਬਚਾਉਣ ਲਈ ਅਸੀਂ ਆਪਣਾ ਅੰਗ ਤਾਂ ਨਹੀਂ ਦੇ ਸਕਦੇ, ਲੇਕਿਨ ਜਿਹੜੇ ਖੂਨਦਾਨ ਦੇ ਕੇ ਅਸੀਂ ਉਸ ਵਿਅਕਤੀ ਦੀ ਜ਼ਿੰਦਗੀ ਬਚਾ ਸਕਦੇ ਹਾਂ। ਤੇ ਰੋਜ਼ਾਨਾ ਜਿਹੜਾ ਖੂਨਦਾਨ ਲੋਕ ਕਰਦੇ ਵੀ ਨੇ ਤੇ ਲੋਕਾਂ ਨੂੰ ਅਪੀਲ ਵੀ ਕੀਤੀ ਗਈ ਹੈ ਕਿ ਅਗਾਂਹ ਨੌਜਵਾਨਾਂ ਨੂੰ ਅਪੀਲ ਹੈ ਕਿ ਖੂਨਦਾਨ ਕਰਨ ਤਾਂ ਜੋ ਲੋਕਾਂ ਦੀ ਜ਼ਿੰਦਗੀਆਂ ਬਚਾਈਆਂ ਜਾ ਸਕਣ। ਔਰ ਇਹ ਬਲੱਡ ਬੈਂਕ ਦੇ ਵਿੱਚ ਰੋਜ਼ਾਨਾ ਖੂਨਦਾਨ ਦੇ ਜਿਹੜੇ ਖੂਨ ਲੈਣ ਵਾਲੇ ਲੋਕ ਨੇ, ਚਾਹੇ ਪ੍ਰਾਈਵੇਟ ਹਸਪੀਟਲ 'ਚ ਦਾਖਲ ਨੇ, ਚਾਹੇ ਸਰਕਾਰੀ ਹਸਪੀਟਲ ਦਾਖਲ ਨੇ, ਹਰ ਲੋਕਾਂ ਨੂੰ, ਹਰ ਵਿਅਕਤੀ ਨੂੰ ਖੂਨ ਮਿਲ ਰਿਹਾ। ਤੇ ਲੋਕਾਂ ਨੂੰ ਸੁਨੇਹਾ ਇਹੀ ਹੈ ਕਿ ਵਧੀਆ ਜਿਹੜੀ ਫੈਸਿਲਿਟੀ ਸਿਵਲ ਹਸਪੀਟਲ ਵਿਖੇ ਚੱਲ ਰਹੀ ਹੈ, ਲੋਕ ਉਸ ਦਾ ਲਾਭ ਵੀ ਲੈਣ ਤੇ ਜਿਹੜਾ ਖੂਨਦਾਨ ਕਰਨ ਤਾਂ ਜੋ ਕਿਸੇ ਦੀ ਜ਼ਿੰਦਗੀ ਬਚਾਈ ਜਾ ਸਕੇ। ਕੈਮਰਾਮੈਨ ਰਮਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, Amritsar.
B N I ਵੱਲੋਂ ਹੋਟਲ ਰੈਡੀਸਨ ਬਲੂ ਵਿਖੇ ਇੰਟਰਨੈਸ਼ਨਲ ਵਿਮਨਸ ਡੇ ਦੇ ਸੰਬੰਧ ਵਿੱਚ ਇਵੈਂਟ ਕਰਵਾਇਆ ਗਿਆ, ਜਿਸ ਵਿੱਚ ਅੰਮ੍ਰਿਤਸਰ ਦੇ ਫੀਮੇਲ ਬਿਜ਼ਨਸ ਓਨਰਸ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ executive director Anand Chawla, event inspector mister Rashmeet Sethi, support director Amit Sharma, protector chapter ਵੀ ਮੌਜੂਦ ਸਨ।
ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ B N I ਕਈ ਵਾਰੀ ਸਭ ਨੂੰ ਲੱਗਦਾ ਹੈ ਕਿ ਸਿਰਫ ਇੱਕ ਮੇਲਸ ਆਰਗੇਨਾਈਜੇਸ਼ਨ ਹੈ, ਪਰ ਨਹੀਂ, ਇੱਥੇ ਫੀਮੇਲਸ ਨੂੰ ਵੀ ਓਨਾ ਹੀ ਇੰਪੋਰਟੈਂਸ ਤੇ ਇਕੁਆਲਿਟੀ ਮਿਲਦੀ ਹੈ। ਨਾਲ ਹੀ ਨਾਲ ਸਾਨੂੰ ਅ, ਕਈ ਪਲੇਟਫਾਰਮਸ ਮਿਲਦੇ ਹੈ ਟ੍ਰੇਨਿੰਗਸ ਦੇ, ਜਿੱਥੇ ਅਸੀਂ ਆ ਕੇ ਸਿੱਖ ਸਕਦੇ ਹਾਂ, ਬਿਜ਼ਨਸ ਬਾਰੇ ਹੋਰ ਸਮਝ ਸਕਦੇ ਹਾਂ ਤੇ ਆਪਣੇ ਬਿਜ਼ਨਸ ਨੂੰ ਅੱਗੇ ਵਧਾਉਣ ਵਿੱਚ ਸਾਨੂੰ ਕਿਹੜੀਆਂ-ਕਿਹੜੀਆਂ ਪਲੇਟਫਾਰਮਸ, ਕਿਹੜੀਆਂ ਪਾਲਿਸੀਜ਼ ਦੀ ਜ਼ਰੂਰਤ ਹੈ, ਉਹ ਇਸ ਬਾਰੇ ਸਾਨੂੰ ਸਮਝ ਲੱਗਦੀ ਹੈ। ਨਾਲ ਹੀ ਨਾਲ ਸਾਡੇ ਨਾਲ ਜਿਹੜੇ ਹੋਰ ਮੇਲ ਮੈਂਬਰਸ ਨੇ, ਉਹ ਸਾਨੂੰ ਹੈਲਪ ਕਰਦੇ ਨੇ ਹੋਰ ਬਿਜ਼ਨਸ ਜਨਰੇਟ ਕਰਨ ਦੇ ਵਿੱਚ ਤੇ ਸਕਸੈਸਫੁਲ ਬਣਨ ਵਿੱਚ। ਵਿਮਨਸ ਡੇ ਵੈਸੇ ਤਾਂ ਅੱਠ ਮਾਰਚ ਨੂੰ ਮਨਾਇਆ ਜਾਂਦਾ ਹੈ, ਬਟ because weekend ਸੀਗਾ, ਹੋਰ ਕਾਫੀ ਹੋਰ ਇਵੈਂਟਸ ਲਾਈਨਡ ਅਪ ਸੀਗੇ, ਸੋ ਅਸੀਂ B N I ਦੇ ਲਈ ਵਿਮਨਸ ਡੇ ਇਵੈਂਟ ਅੱਜ ਰੱਖਿਆ ਸੀਗਾ ਰੈਡੀਸਨ ਬਲੂ ਵਿੱਚ। ਸਵੇਰੇ ਸਾਢੇ ਸੱਤ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਨੈਟਵਰਕਿੰਗ ਸੀ। ਹੋਰ ਉਸ ਤੋਂ ਬਾਅਦ ਸਾਡੀ ਡੇਢ ਘੰਟੇ ਦਾ ਮੀਟਿੰਗ ਦਾ ਸਕੇਡਿਊਲ ਹੁੰਦਾ ਹੈ, ਉਹ ਪੂਰਾ ਹੋਇਆ। ਥੋੜੀ ਸੈਲੀਬ੍ਰੇਸ਼ਨਸ ਹੋਈ, ਥੋੜੀਆਂ ਗੇਮਸ ਹੋਈਆਂ, ਬਿਜ਼ਨੈਸਸ ਐਕਸਚੇਂਜ ਹੋਏ, ਰੈਫਰਲਸ ਐਕਸਚੇਂਜ ਹੋਏ ਔਰ ਜਾਂਦੇ ਜਾਂਦੇ ਸਾਰੇ ਜਣੇ ਕਾਫੀ ਬਿਜ਼ਨਸ ਲੈ ਕੇ ਗਏ।
आज हमने यहाँ पे वुमेंस डे सेलिब्रेट किया है। इन्होंने वुमेंस को, एक्चुअली जो वुमेंस हमारी बिजनेस एंटरप्रेन्योर्स है, there are very few womens in Amritsar, but जो हमारा जोश बी एन आई में है वुमेंस का, वो देख के आज मैं खुश हो गई हूँ। I am very happy that they are appreciating the women entrepreneurs in B N I.
ਸੋ ਅੱਜ ਬੜਾ ਇੱਕ ਵਧੀਆ ਮੌਕਾ ਮਿਲਿਆ ਸਾਨੂੰ ਬੀਐਨਆਈ ਦੀ ਅੱਜ ਇਹਨਾਂ ਦੇ ਨਾਲ ਜੁੜਨ ਦਾ, ਜਿੱਥੇ ਵਿਮਨਸ ਡੇ ਮਨਾਇਆ ਗਿਆ। ਸੋ ਅਸੀਂ ਮੈਤਰੀ ਬੁੱਧ ਪਰਿਵਾਰ ਦੇ ਰੂਪ ਵਿੱਚ ਅੱਜ ਅਸੀਂ ਇੱਥੇ ਰਿਪਰੈਜ਼ੈਂਟ ਕੀਤਾ ਤੇ ਅੱਜ ਇੱਕ ਇੰਨਾ ਇੱਕ ਵਧੀਆ ਓਪਰਚੁਨਿਟੀ ਸੀ ਜਿੱਥੇ ਅਸੀਂ ਆਪਣੇ ਮੈਤਰੀ ਬੁੱਧ ਪਰਿਵਾਰ ਬਾਰੇ ਵੀ ਜਾਣਕਾਰੀ ਦਿੱਤੀ ਕਿ ਇੱਕ ਅਧਿਆਤਮਿਕ ਸੰਸਥਾ ਹੈ ਜੋ ਇੱਥੇ ਪਰਮਾਤਮਾ ਦਾ ਅਨੁਭਵ ਦੇਣ ਲਈ ਆਏ ਹੈ। ਹਰ ਕੋਈ ਇਨਸਾਨ ਸ਼ਾਂਤੀ ਲੱਭ ਰਿਹਾ ਹੈ ਤੇ ਆਪਣੀ ਲਾਈਫ ਵਿੱਚ ਗਰੋ ਕਰਨਾ ਚਾਹੁੰਦਾ। ਸੋ ਜਦੋਂ ਸਾਡਾ ਰਿਸ਼ਤਾ ਸਾਡੇ ਪਰਮਾਤਮਾ ਦੇ ਨਾਲ ਜੁੜੇਗਾ ਤੇ ਆਪਣੇ ਆਪ ਲਾਈਫ ਵਿੱਚ ਅਸੀਂ ਗਰੋ ਕਰਾਂਗੇ। ਸੋ ਸਾਨੂੰ ਵੀ ਅੱਜ ਇਹ ਮੌਕਾ ਮਿਲਿਆ ਇਹੀ ਸੰਦੇਸ਼ ਸਾਰੀ ਬੀਐਨਆਈ ਦੇ ਨਾਲ ਸਾਂਝਾ ਕਰਨ ਲਈ।
ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਅਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਅਤੇ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਆਵਾਜ਼ ਸੱਚ ਦੀ ਸਾਂਝਾ ਸੰਘਰਸ਼ ਮੋਰਚਾ ਦੇ ਪ੍ਰਧਾਨ ਸੁਰਿੰਦਰ ਸ਼ਰਮਾ ਸੋਨੂ ਦੀ ਅਗਵਾਈ ਵਿੱਚ ਮੋਰਚੇ ਅਧੀਨ ਆਉਂਦੀਆਂ ਵੱਖ-ਵੱਖ ਜਥੇਬੰਦੀਆਂ ਵੱਲੋਂ ਨਗਰ ਨਿਗਮ ਦੇ ਐਡੀਸ਼ਨਲ ਕਮਿਸ਼ਨਰ ਸੁਰਿੰਦਰ ਸਿੰਘ ਨਾਲ ਮੁਲਾਕਾਤ ਕੀਤੀ ਗਈ। ਇਸ ਮੌਕੇ ਜਥੇਬੰਦੀਆਂ ਵੱਲੋਂ ਵੱਖ-ਵੱਖ ਮੁਸ਼ਕਲਾਂ ਬਾਰੇ ਜਾਣਕਾਰੀ ਦਿੱਤੀ ਗਈ। ਨਗਰ ਨਿਗਮ ਐਡੀਸ਼ਨਲ ਕਮਿਸ਼ਨਰ ਸੁਰਿੰਦਰ ਸਿੰਘ ਨੇ ਇਹਨਾਂ ਮੁਸ਼ਕਿਲਾਂ ਨੂੰ ਜਲਦ ਹੱਲ ਕਰਨ ਦਾ ਭਰੋਸਾ ਦਿੱਤਾ। ਇਸ ਮੌਕੇ ਨਗਰ ਨਿਗਮ ਦੇ ਅਧਿਕਾਰੀ ਮੰਨੂ ਸ਼ਰਮਾ, ਸਤਪਾਲ, ਕੁਲਦੀਪ ਸਿੰਘ ਪੰਡੋਰੀ, ਅਮਰ ਸਿੰਘ ਭੰਗੂ ਸਮੇਤ ਹੋਰ ਵੀ ਕਈ ਅਧਿਕਾਰੀ ਅਤੇ ਜਥੇਬੰਦੀਆਂ ਦੇ ਆਗੂ ਹਾਜ਼ਰ ਸਨ।
ਦੱਸਣਾ ਚਾਹੁੰਦਾ ਹਾਂ ਕਿ ਸਾਡੀ ਅੱਜ ਜਿਹੜੀ ਬਹੱਤਰ ਘੰਟੇ ਦਾ ਪਿਛਲੇ ਦਿਨੀ ਅਸੀਂ ਨੋਟਿਸ ਦਿੱਤਾ ਸੀ, ਉਹਦੇ ਸੰਬੰਧ ਵਿੱਚ ਪ੍ਰਸ਼ਾਸਨ ਵੱਲੋਂ ਇੱਕ ਮੀਟਿੰਗ ਰੱਖੀ ਗਈ ਸੀ ਕਿ ਤਾਂ ਜੋ ਆ ਸਾਡੇ ਨਾਲ ਵਿਚਾਰ ਵਟਾਂਦਰਾ ਹੋ ਸਕੇ। ਗੱਲ ਇੱਦਾਂ ਆ ਵੀ ਗੱਲੀ ਬਾਤੀ ਤੇ ਜਿਸ ਤਰ੍ਹਾਂ ਮੀਟਿੰਗਾਂ ਹੁੰਦੀਆਂ ਆ ਤੇ ਮੀਟਿੰਗਾਂ ਤੇ ਗੱਲਾਂ ਹੀ ਬਾਤੀ ਜਿਹੜੇ ਆ ਉਹ ਫੈਸਲੇ ਵੀ ਲਏ ਜਾਂਦੇ ਆ। ਅਸੀਂ ਆਪਾਂ ਖੁੱਲੇ ਲਫ਼ਜ਼ਾਂ ਦੇ ਵਿੱਚ ਇੱਕੋ ਅੱਜ ਉਹਨਾਂ ਨੂੰ ਬੇਨਤੀ ਕੀਤੀ ਆ ਜਾਂ ਚੇਤਾਵਨੀ ਦਿੱਤੀ ਆ ਕਿ ਇਹ ਜਿਹੜੀਆਂ ਅੱਜ ਤੁਸੀਂ ਸਾਡੇ ਨਾਲ ਟੇਬਲ ਟਾਕ ਕਰਕੇ ਫਾਈਨਲ ਕੀਤਾ ਆ, ਸਮਾਂਬੱਧ ਕੀਤਾ ਕਿਸੇ ਚੀਜ਼ਾਂ ਨੂੰ, ਜਿਸ ਤਰ੍ਹਾਂ ਤਰਸ ਦੇ ਆਧਾਰ ਤੇ ਨੌਕਰੀਆਂ ਆ, ਜਿਸ ਤਰ੍ਹਾਂ ਆਊਟਸੋਰਸ ਤੋਂ ਪੱਕੇ ਮੁਲਾਜ਼ਮ ਆ, ਕਾਫੀ ਮੁਸ਼ਕਲਾਂ ਜਿਹੜੀਆਂ ਜਿਹੜੇ ਮੁਲਾਜ਼ਮਾਂ ਨੂੰ ਆ ਰਹੀਆਂ ਆ, ਤੇ ਇੱਕ ਚੇਤਾਵਨੀ ਜਾਂ ਇੱਕ ਰਿਕੁਐਸਟ ਵੀ ਕੀਤੀ ਆ ਕਿ ਇਹ ਮੁਸ਼ਕਲਾਂ ਮੀਟਿੰਗ ਤੱਕ ਨਾ ਸਹਿਮਤ ਸੀਮਤ ਰਹਿਣ, ਇਹ ਤੁਰੰਤ ਤੁਰੰਤ ਹੱਲ ਕਰਨ।
ਫੋਟੋ ਦੇਖ ਟੀਵੀ 'ਚ ਮੰਮਾ। ਓਏ ਆਓ, ਐ ਚੈੱਕ ਕਰੀ ਜਾ ਤੂੰ। ਹਾਂ, ਹੱਥ ਹੀ ਲਾਉਣਾ।
ਇੱਥੇ ਕਰਨਾ
ਅਸੀਂ ਅੱਜ ਜੋ ਬਹੱਤਰ ਘੰਟੇ ਦਾ
ਨਹੀਂ, ਮਿਸਟਰ ਆਓ।
ਕਿ ਥੱਲੇ ਕਰਨਾ?
ਇਹ ਕਿੱਥੇ ਕਰਨਾ?
ਸਾਂਝੇ ਮੋਰਚੇ ਵੱਲੋਂ ਮੋਰਚਾ ਦਿੱਤਾ ਸੀ,
ਇੱਧਰ ਕਰੋ।
ਅਸੀਂ ਉਧਰੋਂ ਇੱਧਰ ਕਰਦੇ ਹਾਂ, ਉਧਰੋਂ
ਉਹਦੇ ਸੰਬੰਧ ਵਿੱਚ ਮਾਨਯੋਗ ਐਡੀਸ਼ਨਲ ਕਮਿਸ਼ਨਰ ਨੇ
ਚਲੋ ਲਿਆਓ, ਮਾਈਕ ਲਿਆਓ, ਮਾਈਕ
ਉਧਰੋਂ ਇੱਧਰ ਕਰਦੇ।
ਸਾਰੀ ਜਥੇਬੰਦੀਆਂ ਦੀ ਔਰ ਮੁਲਾਜ਼ਮਾਂ ਦੇ ਵਿੱਚ ਬੈਠ ਕੇ ਅੱਜ ਮੀਟਿੰਗ ਕੀਤੀ ਆ।
ਲਿਆਣਾ। ਕਰੀਏ ਬੜਾ, ਕਰੀਏ, ਆਪਾਂ ਕੰਮ ਕਰੀਏ।
ਸੋ ਕਾਫੀ ਜਿਹੜੀਆਂ ਮੰਗਾਂ, ਸੀਰੀਅਸ ਮੰਗਾਂ ਜਿਹੜੀਆਂ ਕਾਫੀ ਸਮੇਂ ਤੋਂ ਲਟਕ ਰਹੀਆਂ ਸਨ, ਕਈ ਮੰਗਾਂ ਤੇ ਦਸ ਦਸ ਸਾਲ ਹੋ ਗਏ ਸਾਨੂੰ ਇਹ ਉਠਾ ਰਹੇ ਹਾਂ, ਪਰ ਉਹ ਜਿਉਂ ਦੀਆਂ ਤਿਉਂ ਹੀ। ਅੱਜ ਚੰਗੇ ਮਾਹੌਲ ਵਿੱਚ ਐਡੀਸ਼ਨਲ ਕਮਿਸ਼ਨਰ ਤਜਰਬੇਕਾਰ ਆ, ਕਿਉਂਕਿ ਪਹਿਲਾਂ ਵੀ ਇੱਥੇ ਉਹ ਸਰਵਿਸ ਕਰ ਚੁੱਕੇ ਆ। ਉਹਨਾਂ ਨੇ ਕਾਫੀ ਮੰਗਾਂ ਦਾ ਜਿਹੜਾ ਨਿਪਟਾਰਾ ਕਰਨ ਵਾਸਤੇ ਉੱਚ ਅਧਿਕਾਰੀਆਂ ਦੀ ਡਿਊਟੀ ਲਾਈ ਆ। ਆਸ ਆ ਕਿ ਇਹ ਜਿਹੜੀਆਂ ਮੰਗਾਂ ਵਾ ਜਲਦੀ ਤੋਂ ਜਲਦੀ ਜਿਹੜੀਆਂ ਉਹ ਹੱਲ ਉਹਨਾਂ ਦਾ ਕਰਕੇ ਮੁਲਾਜ਼ਮਾਂ ਨੂੰ ਜਿਹੜਾ ਵਾ ਉਹ ਇਨਸਾਫ ਦਿਵਾਇਆ ਜਾਊਗਾ। ਅਗਰ ਜੇ ਉਹ ਫਿਰ ਵੀ ਸਾਡੇ ਦਿੱਤੇ ਹੋਏ ਟਾਈਮ ਮੋੜ ਤੋਂ ਇੱਕ ਮਹੀਨੇ ਤੋਂ ਜੇ ਉਹ ਨਹੀਂ ਇਹ ਮੰਗਾਂ ਤੋਂ ਟਾਲ ਮਟੋਲਾ ਕਰਦੇ ਆ, ਤੇ ਸਾਂਝਾ ਮੋਰਚਾ ਜਿਹੜਾ ਸਮੂਹ ਮੁਲਾਜ਼ਮਾਂ ਨੂੰ ਨਾਲ ਲੈ ਕੇ ਲਾਮਬੰਦ ਕਰਕੇ ਬਹੁਤ ਵੱਡਾ ਸੰਘਰਸ਼ ਕਰੂਗਾ।
ਦੀ ਏਕਤਾ ਸੰਗਠਨ ਵੱਲੋਂ ਜਿਹੜਾ ਸਾਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਸੀ, ਉਹਦੇ ਤੇ ਅਸੀਂ ਜਿਹੜਾ ਹੈਗਾ ਵੱਖ-ਵੱਖ ਮੁਲਾਜ਼ਮ ਜਥੇਬੰਦੀ ਨਾਲ ਤੇ ਵਿਭਾਗਾਂ ਦੇ ਮੁਖੀਆਂ ਨਾਲ ਮੀਟਿੰਗ ਕੀਤੀ ਹੈ। ਉਹਦੇ ਵਿੱਚ ਮੁਲਾਜ਼ਮਾਂ ਨੇ ਜਿਹੜੀਆਂ ਆਪਣੀਆਂ ਵੱਖ-ਵੱਖ ਮੰਗਾਂ ਉਠਾਈਆਂ ਨੇ ਤੇ ਆਲਮੋਸਟ ਸਾਰੀਆਂ ਮੰਗਾਂ ਜਿਹੜੀਆਂ ਜੈਨੂਅਨ ਨੇ।
ਆਵਾਜ਼ ਸੱਚ ਦੀ ਸਾਂਝਾ ਸੰਘਰਸ਼ ਮੋਰਚੇ ਦੇ ਅਧੀਨ ਵੱਖ-ਵੱਖ ਜਥੇਬੰਦੀਆਂ ਵੱਲੋਂ ਅੱਜ ਨਗਰ ਨਿਗਮ ਦੇ ਐਡੀਸ਼ਨਲ ਕਮਿਸ਼ਨਰ ਨਾਲ ਮੁਲਾਕਾਤ ਕੀਤੀ ਗਈ ਅਤੇ ਜੋ ਮੁਲਾਜ਼ਮਾਂ ਦੀਆਂ ਮੰਗਾਂ ਸਨ ਉਸ ਬਾਰੇ ਵਿਚਾਰ ਵਟਾਂਦਰੇ ਕੀਤੇ।
ਇਸ ਮੌਕੇ ਗੱਲਬਾਤ ਕਰਦਿਆਂ ਹੋਏ ਨਗਰ ਨਿਗਮ ਦੇ ਐਡੀਸ਼ਨਲ ਕਮਿਸ਼ਨਰ ਨੇ ਆਖਿਆ ਕਿ ਜੋ ਵੀ ਮੁਲਾਜ਼ਮਾਂ ਦੀਆਂ ਮੰਗਾਂ ਹਨ, ਉਹ ਬਿਲਕੁਲ ਸਹੀ ਹਨ ਅਤੇ ਆਉਣ ਵਾਲੇ ਦਿਨਾਂ ਤੇ ਇਹ ਸਾਰੀਆਂ ਮੰਗਾਂ ਦੇ ਉੱਪਰ ਕਾਰਵਾਈ ਕੀਤੀ ਜਾਵੇਗੀ ਅਤੇ ਮੁਲਾਜ਼ਮਾਂ ਨੂੰ ਕੋਈ ਵੀ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਵੇਗਾ। Amritsar fastway khabarnama ਲਈ ਕੈਮਰਾਮੈਨ ਭਰਤ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।
ਡਿਪਟੀ ਕਮਿਸ਼ਨਰ ਘਨਸ਼ਾਮ ਥੋਰੀ ਨੇ ਦੱਸਿਆ ਕਿ ਆਪ ਦੀ ਸਰਕਾਰ ਆਪ ਦੇ ਦੁਆਰ ਤਹਿਤ ਜ਼ਿਲ੍ਹੇ ਦੀਆਂ ਸਾਰੀਆਂ ਸਬ ਡਿਵੀਜ਼ਨਾਂ ਵਿੱਚ ਕੈਂਪ ਲਗਾ ਕੇ ਲੋਕਾਂ ਨੂੰ ਸਰਕਾਰੀ ਸੇਵਾਵਾਂ ਦਾ ਲਾਭ ਦਿੱਤਾ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਅਧਿਕਾਰੀਆਂ ਨੂੰ ਨਿਰਦੇਸ਼ ਦਿੱਤੇ ਹਨ ਕਿ ਇਹਨਾਂ ਕੈਂਪਾਂ ਦੌਰਾਨ ਪ੍ਰਾਪਤ ਹੋਣ ਵਾਲੀਆਂ ਸ਼ਿਕਾਇਤਾਂ ਦੇ ਸੌ ਫੀਸਦੀ ਨਿਪਟਾਰੇ ਨੂੰ ਯਕੀਨੀ ਬਣਾਇਆ ਜਾਵੇ, ਤਾਂ ਜੋ ਕੋਈ ਵੀ ਨਾਗਰਿਕ ਸੇਵਾਵਾਂ ਹਾਸਲ ਕਰਨ ਤੋਂ ਵਾਂਝਾ ਨਾ ਰਹੇ। ਅੰਮ੍ਰਿਤਸਰ ਵੱਲੋਂ ਆਗਾਮੀ ਹੋਣ ਵਾਲੀਆਂ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਨੂੰ ਪਾਰਦਰਸ਼ੀ ਤੇ ਨਿਰਪੱਖ ਤਰੀਕੇ ਨਾਲ ਕਰਵਾਉਣ ਅਤੇ ਪਬਲਿਕ ਵਿੱਚ ਸੁਰੱਖਿਆ ਦੀ ਭਾਵਨਾ ਬਣਾਏ ਰੱਖਣ ਲਈ ਪੁਖਤਾ ਸੁਰੱਖਿਆ ਪ੍ਰਬੰਧ ਕੀਤੇ ਗਏ ਹਨ, ਜਿਸ ਦੇ ਤਹਿਤ ਡੀਸੀਪੀ ਡਾਕਟਰ ਪ੍ਰਗਿਆ ਜੈਨ ਦੀ ਅਗਵਾਈ ਹੇਠ ਪੁਲਿਸ ਅਤੇ ਸੀਆਰਪੀਐਫ ਦੇ ਜਵਾਨਾਂ ਵੱਲੋਂ ਜ਼ੋਨ ਇੱਕ ਦੇ ਸੰਵੇਦਨਸ਼ੀਲ ਇਲਾਕਿਆਂ, ਬਾਜ਼ਾਰਾਂ ਅਤੇ ਬਾਈਪਾਸ ਦੇ ਏਰੀਆ ਵਿੱਚ ਫਲੈਗ ਮਾਰਚ ਕੱਢਿਆ ਗਿਆ। ਫਾਸਟਵੇ ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, ਫਾਸਟਵੇ ਮੂਵੀ ਚੈਨਲ ਨੰਬਰ ਦੋ ਸੌ ਇਕਤਾਲੀ ਤੇ, ਫਾਸਟਵੇ ਮੈਟਰੋ ਚੈਨਲ ਨੰਬਰ ਦੋ ਸੌ ਬਤਾਲੀ ਤੇ, ਫਾਸਟਵੇ ਮਿਊਜ਼ਿਕ ਚੈਨਲ ਨੰਬਰ ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। ਫਾਸਟਵੇ ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ। ਬੀਐਸਐਫ ਵੱਲੋਂ ਇੱਕ ਸੌ ਅਠਾਸੀਵਾਂ ਪੈਨਸ਼ਨ ਨਿਪਟਾਰਾ ਯੋਜਨਾ ਤਹਿਤ ਖਾਸਾ ਕੈਂਟ ਵਿੱਚ ਦੋ ਦਿਨੀ ਵਿਸ਼ੇਸ਼ ਕੈਂਪ ਲਗਾਇਆ ਗਿਆ, ਜੋ ਕਿ ਚੌਦਾਂ ਮਾਰਚ ਤੱਕ ਲੱਗੇਗਾ। ਸਾਰੇ ਰੱਖਿਆ ਪੈਨਸ਼ਨਰਾਂ ਨੂੰ ਅਪੀਲ ਕੀਤੀ ਕਿ ਉਹ ਇਸ ਕੈਂਪ ਵਿੱਚ ਭਾਗ ਲੈਣ, ਤਾਂ ਜੋ ਉਹਨਾਂ ਦੇ ਪੈਨਸ਼ਨ ਨਾਲ ਸੰਬੰਧਿਤ ਮਤਭੇਦਾਂ ਨੂੰ ਹੱਲ ਕੀਤਾ ਜਾ ਸਕੇ। ਇਸ ਮੌਕੇ ਸੀਨੀਅਰ ਫੌਜੀ ਅਧਿਕਾਰੀ ਸ਼ਾਮਿਲ ਸਨ।
इम्पॉर्टेंट चीज़ ये है कि गवर्नमेंट ने दो हज़ार बीस में स्पर्श को लॉन्च किया था। उसके बाद से स्पर्श में भी पेंशनर्स आए हैं जो नए रिटायर हुए हैं स्पर्श में, और जो बाकी पेंशनर्स थे जो पहले से रिटायर थे, जो बैंकों से पेंशन लेते थे, डी पी डी ओ से पेंशन लेते थे या ट्रेजरी से पेंशन लेते थे, उनको हमने स्पर्श में माइग्रेट किया है। माइग्रेशन के बाद में कुछ पेंशनर्स की कुछ समस्याएं आई हैं, तो उन समस्याओं के सुधार के लिए भी ये कैंप जो है इम्पोर्टेंट है। और इस कैंप के माध्यम से हम पेंशनर्स को एजुकेट भी कर रहे हैं कि जो स्पर्श है ये उनका दोस्त है, इससे घबराना नहीं है, ये आपकी सहायता के लिए है और आपके पेंशन संबंधी हर कार्य को बहुत ही सही ढंग से करने के लिए है और जो आपकी समस्याएं हैं उनको जल्दी से जल्दी सुधार करने के लिए है।
ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
ਮੈਟਰੋ ਬੱਸ ਸਰਵਿਸ ਵਿੱਚ ਕੰਮ ਕਰਦੇ ਟੀਸੀ ਮੁਲਾਜ਼ਮਾਂ ਆਪਣੀਆਂ ਮੰਗਾਂ ਨੂੰ ਲੈ ਕੇ ਨਹੀਂ ਹੋ ਪਾ ਰਹੀ ਨਗਰ ਨਿਗਮ ਕਮਿਸ਼ਨਰ ਨਾਲ ਮੁਲਾਕਾਤ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ।
फनलैंड, अपने बच्चों को नेचर का अनुभव और राइड्स का फन दीजिए। आइए कंपनी बाग में सबके मनपसंद फनलैंड में और मजे लीजिए बेशुमार rides, boating, restaurant, horse riding, artificial zoo, dance और बहुत सारी एक्साइटिंग एक्टिविटीज का। एंट्री सिर्फ पाँच रुपए से शुरू। Funland in your city, unlimited fun.
तुझे देखा हुआ पागल पागल, तेरी बॉडी जैसे बादल बादल। पास आ जाने जा बन मेरी Yamaha। Let me let me let me hit the throttle. Let me make you move. Let me make you move. Call me bad boy baby, ਬੰਦਾ ਥੋੜਾ crack ਹੈ। ਜਾਨ ਲੈਵਾ ਜਾਨ ਲੈਵਾ ਰੇਜ਼ਰ ਮੇਰਾ swag ਹੈ। Let me make you move. Let me make you move. Call me bad boy baby, ਬੰਦਾ ਥੋੜਾ crack ਹੈ। ਜਾਨ ਲੈਵਾ ਜਾਨ ਲੈਵਾ ਰੇਜ਼ਰ ਮੇਰਾ swag ਹੈ।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਮੈਟਰੋ ਬੱਸ ਸਰਵਿਸ ਵਿੱਚ ਕੰਮ ਕਰਦੇ ਬੀਆਰਟੀਐਸ ਮੁਲਾਜ਼ਮਾਂ ਨੂੰ ਕੰਪਨੀ ਵੱਲੋਂ ਕੰਮ ਤੋਂ ਕੱਢ ਦਿੱਤਾ ਗਿਆ ਹੈ। ਇਸੇ ਤਹਿਤ ਮੈਟਰੋ ਬੱਸ ਤੇ ਬੀਆਰਟੀਐਸ ਮੁਲਾਜ਼ਮਾਂ ਨੇ ਨਗਰ ਨਿਗਮ ਦੇ ਕਮਿਸ਼ਨਰ ਹਰਪ੍ਰੀਤ ਸਿੰਘ ਦੇ ਨਾਲ ਮੁਲਾਕਾਤ ਕਰਨੀ ਚਾਹੀ, ਪਰ ਉਹਨਾਂ ਦੀ ਮੁਲਾਕਾਤ ਨਹੀਂ ਹੋ ਸਕੀ। ਇਸੇ ਤਹਿਤ ਉਹਨਾਂ ਨੇ ਐਡੀਸ਼ਨਲ ਕਮਿਸ਼ਨਰ ਸੁਰਿੰਦਰ ਸਿੰਘ ਨਾਲ ਮੁਲਾਕਾਤ ਕੀਤੀ ਤਾਂ ਐਡੀਸ਼ਨਲ ਕਮਿਸ਼ਨਰ ਨੇ ਉਹਨਾਂ ਨੂੰ ਭਰੋਸਾ ਦਿੱਤਾ ਕਿ ਨਗਰ ਨਿਗਮ ਕਮਿਸ਼ਨਰ ਦੇ ਨਾਲ ਜਲਦ ਉਹਨਾਂ ਦੀ ਮੁਲਾਕਾਤ ਕਰਵਾ ਦਿੱਤੀ ਜਾਵੇਗੀ ਅਤੇ ਉਹਨਾਂ ਦੀਆਂ ਮੁਸ਼ਕਿਲਾਂ ਦਾ ਹੱਲ ਵੀ ਕਰ ਦਿੱਤਾ ਜਾਵੇਗਾ।
ਮੈਂ ਸੁਰਜੀਤ ਸਿੰਘ, ਬੀਆਰਟੀਐਸ ਮੁਲਾਜ਼ਮ। ਸਾਡਾ ਮਸਲਾ ਇਹ ਸੀਗਾ ਕਿ ਸਾਨੂੰ ਅੱਠ ਤਰੀਕ ਤੋਂ ਸਾਨੂੰ ਡਿਊਟੀਆਂ ਤੋਂ ਲਾਹ ਦਿੱਤਾ ਗਿਆ, ਬਿਨਾਂ ਕਿਸੇ ਨੋਟਿਸ ਤੋਂ, ਬਿਨਾਂ ਕਿਸੇ ਇਤਲਾਹ ਕੀਤੇ ਤੋਂ। ਅਸੀਂ ਨਗਰ ਨਿਗਮ ਕਮਿਸ਼ਨਰ ਸਾਹਿਬ ਕੋਲ ਆਏ ਸੀਗੇ। ਕਮਿਸ਼ਨਰ ਸਾਹਿਬ ਕੋਲ ਮਿਲਣ ਦਾ ਮੌਕਾ ਨਹੀਂ ਮਿਲਿਆ। ਛੋਟੇ ਕਮਿਸ਼ਨਰ ਸਾਹਿਬ, ਜਿਹੜੇ ਜੁਆਇੰਟ ਕਮਿਸ਼ਨਰ ਸਾਹਿਬ ਆ, ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਕਿ ਕੱਲ੍ਹ ਤੁਹਾਡੀ ਕਮਿਸ਼ਨਰ ਸਾਹਿਬ ਨਾਲ ਮੀਟਿੰਗ ਕਰਾ ਦਿੱਤੀ ਜਾਊਗੀ।
ਤੇ ਸਾਨੂੰ ਗੌਰਮੈਂਟ ਅੱਗੇ ਇਹੋ ਹੀ ਆ, ਪ੍ਰਸ਼ਾਸਨ ਅੱਗੇ ਇਹੋ ਹੀ ਬੇਨਤੀ ਆ ਕਿ ਸਾਨੂੰ ਡਿਊਟੀਆਂ ਇੱਦਾਂ ਲਾਇਆ ਨਾ ਜਾਵੇ ਡਿਊਟੀਆਂ ਤੋਂ, ਸਾਨੂੰ ਡਿਊਟੀਆਂ ਤੋਂ ਜਲਦੀ ਜਲਦ ਚੜ੍ਹਾ ਦਿੱਤਾ ਜਾਵੇ।
ਸਾਨੂੰ ਆਉਂਦਿਆਂ ਨੂੰ ਤਾਂ ਤਿੰਨ ਦਿਨ ਹੋ ਗਏ ਨੇ ਆਉਂਦਿਆਂ ਨੂੰ, ਤੇ ਜਿਸ ਤਰ੍ਹਾਂ ਦੇ ਹਾਲ ਆ, ਸਵੇਰੇ ਆਓ ਸ਼ਾਮ ਨੂੰ ਜਾਓ, ਸਵੇਰੇ ਆਓ ਸ਼ਾਮ ਨੂੰ ਜਾਓ। ਸਾਡੇ ਘਰ ਦੇ ਵੀ ਆਸ ਲੈ ਕੇ ਬੈਠੇ ਹੁੰਦੇ ਨੇ ਕਿ ਸਾਨੂੰ ਕੋਈ ਅਗਲੇ ਪਾਸਿਓਂ ਹਾਂ ਹੋਈ ਆ ਕਿ ਨਹੀਂ ਹੋਈ। ਅੱਜ ਵੀ ਜਦੋਂ ਦੇ ਆਏ ਆ, ਕਮਿਸ਼ਨਰ ਸਾਹਿਬ ਕਹਿ ਰਹੇ ਆ ਹੁਣ ਮਿਲਦੇ ਆ, ਥੋੜ੍ਹੀ ਦੇਰ ਨੂੰ ਮਿਲਦੇ ਆ, ਹੁਣ ਮਿਲਦੇ, ਥੋੜ੍ਹੀ ਦੇਰ ਨੂੰ ਮਿਲਦੇ ਆ, ਪਰ ਸਾਨੂੰ ਹਾਲੇ ਤੱਕ ਕੋਈ ਨਹੀਂ ਮਿਲਿਆ ਜੀ।
ਮੈਟਰੋ ਬੱਸ ਸਰਵਿਸ ਵਿੱਚ ਕੰਮ ਕਰਦੇ ਟੀਸੀ ਮੁਲਾਜ਼ਮਾਂ ਨੂੰ ਕੰਮ ਤੋਂ ਬਾਹਰ ਕੱਢ ਦਿੱਤਾ ਗਿਆ ਹੈ ਕੰਪਨੀ ਵੱਲੋਂ। ਇਸੇ ਤਹਿਤ ਹੀ ਉਹਨਾਂ ਨੇ ਅੱਜ ਨਗਰ ਨਿਗਮ ਦੇ ਕਮਿਸ਼ਨਰ ਨਾਲ ਮੁਲਾਕਾਤ ਕਰਨੀ ਚਾਹੀ, ਪਰ ਨਗਰ ਨਿਗਮ ਦੇ ਕਮਿਸ਼ਨਰ ਨੇ ਉਹਨਾਂ ਨਾਲ ਮੁਲਾਕਾਤ ਨਹੀਂ ਕੀਤੀ। ਇਸੇ ਤਹਿਤ ਹੀ ਉਹਨਾਂ ਨੇ ਅੱਜ ਜਦੋਂ ਐਡੀਸ਼ਨਲ ਕਮਿਸ਼ਨਰ ਨਾਲ ਮੁਲਾਕਾਤ ਕੀਤੀ ਤੇ ਐਡੀਸ਼ਨਲ ਕਮਿਸ਼ਨਰ ਨੇ ਉਹਨਾਂ ਨੂੰ ਭਰੋਸਾ ਦਿੱਤਾ ਕਿ ਆਉਣ ਵਾਲੇ ਦਿਨਾਂ ਵਿੱਚ ਨਗਰ ਨਿਗਮ ਕਮਿਸ਼ਨਰ ਨਾਲ ਉਹਨਾਂ ਦੀ ਮੁਲਾਕਾਤ ਕਰਵਾ ਦਿੱਤੀ ਜਾਵੇਗੀ ਅਤੇ ਜੋ ਵੀ ਉਹਨਾਂ ਦੀਆਂ ਮੰਗਾਂ ਹਨ ਉਸ ਉੱਪਰ ਗੌਰ ਵੀ ਕੀਤਾ ਜਾਵੇਗਾ। Amritsar fastway khabarnama ਲਈ ਕੈਮਰਾਮੈਨ ਭਰਤ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।
ਕੋਸਾ ਟਰਸਟ ਵੱਲੋਂ ਕੈਟੀ ਕਲਾ ਲਾਰੈਂਸ ਰੋਡ ਵਿਖੇ ਆਰਟ ਵਿਮਨ ਪ੍ਰਦਰਸ਼ਨੀ ਲਗਾਈ ਗਈ। ਇਸ ਪ੍ਰੋਗਰਾਮ ਦਾ ਉਦਘਾਟਨ ਇੰਸਪੈਕਟਰ ਰੁਪਿੰਦਰ ਕੌਰ ਵੱਲੋਂ ਕੀਤਾ ਗਿਆ। ਇਸ ਮੌਕੇ ਰਾਜੇਸ਼ ਰੈਣਾ, ਬ੍ਰਿਜੇਸ਼ ਜੌਲੀ ਸਮੇਤ ਟਰਸਟ ਦੇ ਮੈਂਬਰ ਮੌਜੂਦ ਸਨ।
जी, आज इंटरनेशनल वुमेंस डे को डेडिकेटेड हमारे यहाँ पर आर्ट वुमेन नाम से एक एग्जीबिशन लगा रहे हैं हम। It's in national level का एक uh, हमारा ये आर्ट एग्जीबिशन है। बेसिकली आइडिया is कि हम यहाँ केटी कला में एक साल में एक दिन हम डेडिकेट रखते हैं फॉर the women. सो आज का ये दिन जो है बड़ा मेरे हिसाब से it's an historic day for K T Kalan, क्योंकि it's purely dedicated to women artist.
Commissionerate police Amritsar ਵੱਲੋਂ ਜ਼ੋਨ ਦੋ ਦੇ ਖੇਤਰ ਛੇਹਰਟਾ ਵਿਖੇ ਨਸ਼ਿਆਂ ਵਿਰੁੱਧ ਜਾਗਰੂਕਤਾ ਸਮਾਰੋਹ ਕੀਤਾ ਗਿਆ। ਸਕੂਲੀ ਬੱਚਿਆਂ ਦੇ ਵਿੱਚ ਜੂਡੋ, ਰੈਸਲਿੰਗ ਅਤੇ ਰੱਸਾਕੱਸੀ ਦੇ ਮੁਕਾਬਲੇ ਕਰਵਾਏ ਗਏ ਅਤੇ ਜੇਤੂ ਖਿਡਾਰੀਆਂ ਨੂੰ ਡੀਸੀਪੀ ਸਤਵੀਰ ਸਿੰਘ ਵੱਲੋਂ ਟਰਾਫੀਆਂ ਅਤੇ ਸਰਟੀਫਿਕੇਟ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਏਡੀਸੀਪੀ ਹਰਕਮਲ ਕੌਰ, ਏਡੀਸੀਪੀ ਸਿਟੀ ਦੋ ਪ੍ਰਭਜੋਤ ਸਿੰਘ, ਏਸੀਪੀ ਕਮਲਜੀਤ ਸਿੰਘ ਵੀ ਹਾਜ਼ਰ ਸਨ। ਸੂਬਾ ਪੱਧਰ ਬੀਜੇਪੀ ਐਸਸੀ ਮੋਰਚੇ ਦੀ ਮੀਟਿੰਗ ਜ਼ਿਲ੍ਹਾ ਪ੍ਰਧਾਨ ਐਸਸੀ ਮੋਰਚਾ ਸ਼ਿਵ ਕੁਮਾਰ ਦੀ ਅਗਵਾਈ ਹੇਠ ਕਰਵਾਈ ਗਈ। ਇਸ ਮੌਕੇ ਸੰਗਠਨ ਮੰਤਰੀ ਸ਼੍ਰੀ ਨਿਵਾਸੂ ਅਤੇ ਪੰਜਾਬ ਪ੍ਰਧਾਨ ਐਸਸੀ ਮੋਰਚਾ ਐਸ ਆਰ ਲੱਦੜ ਅਤੇ ਪੰਜਾਬ ਦੇ ਮਹਾਮੰਤਰੀ ਅਮਨਦੀਪ ਭੱਟੀ, ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸਿੰਘ ਸੰਧੂ ਵੀ ਮੌਜੂਦ ਸਨ।
ਮੀਟਿੰਗ ਦੇ ਵਿੱਚ ਆਉਣ ਵਾਲੀਆਂ ਲੋਕ ਸਭਾ ਦੇ ਵਿੱਚ ਜਿਹੜੀਆਂ ਤਿਆਰੀਆਂ ਆ, ਇੱਕ ਤਾਂ ਉਹਨਾਂ ਦਾ ਜਾਇਜ਼ਾ ਲਿਆ ਗਿਆ ਹੈਗਾ, ਦੂਜਾ ਹੈਗਾ ਕਿ ਪੰਜਾਬ ਦੇ ਵਿੱਚ ਪੈਂਤੀ ਪਰਸੈਂਟ ਜਿਹੜੀ ਵਸੋਂ ਹੈ ਉਹ ਆਪਣਾ ਐਸਸੀ ਵਰਗ ਨਾਲ ਸੰਬੰਧਿਤ ਹੈ।
ਐਸਸੀ ਵਰਗ ਦੇ ਨਾਲ ਜਿਹੜੀਆਂ ਐਸਸੀ ਵਰਗ ਨਾਲ ਸੰਬੰਧਿਤ ਸਕੀਮਾਂ ਹੈਗਾ ਭਾਰਤੀ ਜਨਤਾ ਪਾਰਟੀ ਦੀਆਂ, ਉਹ ਬਹੁਤ ਜ਼ਿਆਦਾ ਸਕੀਮਾਂ ਆ। ਸਭ ਤੋਂ ਵੱਡਾ ਬੈਨੀਫਿਟ ਜਿਹੜਾ ਹੈਗਾ ਪੰਜਾਬ ਦੇ ਵਿੱਚ ਐਸਸੀ ਵਰਗ ਨੂੰ ਪਹੁੰਚਿਆ ਆ।
ਬੇਰੀਗੇਟ ਪਾਰਕ ਸੰਸਥਾ ਵੱਲੋਂ ਸ਼ਿਵਰਾਤਰੀ ਦੇ ਮੌਕੇ ਤੇ ਲੰਗਰ ਲਗਾਇਆ ਗਿਆ ਅਤੇ ਪੂਜਾ ਅਰਚਨਾ ਕੀਤੀ ਗਈ। ਇਸ ਮੌਕੇ ਵਿਕਾਸ ਗਿੱਲ ਚੰਦਰ ਸ਼ੇਖਰ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪ੍ਰਧਾਨ ਸੁਨੀਲ ਕੁਮਾਰ, ਪ੍ਰਵੇਸ਼ ਖੋਸਲਾ ਅਤੇ ਹਰਦੀਪ ਸਿੰਘ, ਜੀਤ ਸ਼ਾਹ, ਸੋਮਨਾਥ ਵੀ ਹਾਜ਼ਰ ਸਨ। ਮਹਾਸ਼ਿਵਰਾਤਰੀ ਦੇ ਮੌਕੇ ਹਰ ਸਾਲ ਦੀ ਤਰ੍ਹਾਂ ਭਾਰਤ ਨਗਰ ਮੇਨ ਬਾਜ਼ਾਰ ਗਲੀ ਰੇਲਵੇ ਵਾਲੀ ਵਿਖੇ ਲੰਗਰ ਲਗਾਇਆ ਗਿਆ। ਇਸ ਮੌਕੇ ਪ੍ਰੇਮ ਸ਼ਰਮਾ, ਰਵੀ ਦੱਤਾ, ਮੋਨੂ ਮਹਾਜਨ, ਵਿਸ਼ਾਲ ਸ਼ਰਮਾ, ਮੋਹਿਤ ਸ਼ਰਮਾ, ਵਿਕਾਸ ਕੁਮਾਰ, ਰਾਕੇਸ਼ ਕੁਮਾਰ ਵੀ ਮੌਜੂਦ ਸਨ। ਸ਼੍ਰੀ ਆਰਤੀ ਸ਼ਿਵ ਦੁਰਗਾ ਮੰਦਿਰ ਟਰਸਟ ਕਰਤਾਰ ਨਗਰ ਛੇਹਰਟਾ ਵੱਲੋਂ ਪਰਮ ਸੰਤ ਅਦਵੈਤ ਸਰੂਪ ਸ਼੍ਰੀ ਆਰਤੀ ਦੇਵਾ ਜੀ ਮਹਾਰਾਜ ਦੀ ਪ੍ਰਧਾਨਗੀ ਹੇਠ ਦਿੱਲੀ ਤੋਂ ਆਏ ਸਤਿਕਾਰਯੋਗ ਸੰਤ ਸ਼ਬਦ ਵਿਚਾਰ ਆਨੰਦ ਪਾਓ ਜੀ ਵੱਲੋਂ ਸਤਸੰਗ ਕੀਤਾ ਗਿਆ। ਵੱਡੀ ਗਿਣਤੀ ਵਿੱਚ ਸੰਗਤਾਂ ਮੌਜੂਦ ਸਨ। ਗਲੀ ਸੁਧਾ ਵਾਲੀ ਕਿਲਾ ਭੰਗੀਆਂ ਵਿਖੇ ਰਾਜਿੰਦਰ ਕੁਮਾਰ ਦੀ ਪ੍ਰਧਾਨਗੀ ਹੇਠ ਸ਼੍ਰੀ ਭਾਗਵਤ ਕਥਾ ਸਪਤਾਹ ਦਾ ਆਯੋਜਨ ਕੀਤਾ ਗਿਆ। ਸ਼੍ਰੀ ਨਰੰਜਨ ਦਾਸ ਜੀ ਵਰਿੰਦਾਵਨ ਵੱਲੋਂ ਦਸ ਮਾਰਚ ਤੋਂ ਸੋਲਾਂ ਮਾਰਚ ਤੱਕ ਸ਼ਾਮ ਤਿੰਨ ਤੋਂ ਸਾਢੇ ਛੇ ਵਜੇ ਤੱਕ ਕਥਾ ਵਿਆਸ ਦਾ ਆਯੋਜਨ ਕੀਤਾ ਜਾ ਰਿਹਾ ਹੈ। ਰਾਮਨਾਥ ਸ਼੍ਰੀਵਾਸਤਵ, ਭੋਲਾਨਾਥ ਸ਼੍ਰੀਵਾਸਤਵ, ਰਮਨ ਕੁਮਾਰ ਸ਼੍ਰੀਵਾਸਤਵ ਸਮੇਤ ਸੰਗਤਾਂ ਹਾਜ਼ਰ ਸਨ।
है हमारी वो देखने लायक आने बिछ गई, कोई किसी को देख ही नहीं रहा है।
ਕਾਰ ਅਸੈਸਰੀਜ਼ ਕੁਈਨਜ਼ ਰੋਡ ਵੱਲੋਂ ਸ਼ਿਵਰਾਤਰੀ ਦੇ ਦਿਹਾੜੇ ਦੇ ਸੰਬੰਧ ਵਿੱਚ ਲੰਗਰ ਲਗਾਇਆ ਗਿਆ। ਇਸ ਮੌਕੇ ਤੇ ਪ੍ਰਧਾਨ ਹੈਪੀ, ਸਤਿਅਮ, ਪਵਨ ਕੋਹਲੀ, ਵਿਸ਼ਾਲ ਅਰੋੜਾ, ਰਾਜੂ, ਪ੍ਰਿੰਸ, ਸੰਦੀਪ ਨੇ ਲੰਗਰ ਦੀ ਸੇਵਾ ਨਿਭਾਈ। ਸ਼ਿਵਰਾਤਰੀ ਦੇ ਸੰਬੰਧ ਵਿੱਚ ਚੌਂਕ ਪਾਸੀਆਂ ਦੇ ਪ੍ਰਾਚੀਨ ਸ਼ਿਵਾਲਾ ਵਿਖੇ ਲੰਗਰ ਲਗਾਇਆ ਗਿਆ। ਇਸ ਮੌਕੇ ਦੀਪਕ ਬੱਗਾ, ਡਾਕਟਰ ਲక్ష్ਮੀ ਨਾਰਾਇਣ ਟੰਡਨ, ਜਨਕ ਰਾਜ, ਅਨਮੋਲ ਲਾਲੀ, ਰਾਮ ਕਪੂਰ, ਗਗਨਦੀਪ ਸਿੰਘ, ਪੰਡਿਤ ਲੇਖਰਾਜ ਵੀ ਹਾਜ਼ਰ ਸਨ।
ਸ਼ਿਵਰਾਤਰੀ ਦੇ ਉਪਲਕਸ਼ ਤੇ ਹਰ ਸਾਲ ਦੀ ਤਰ੍ਹਾਂ ਅੱਜ ਪਾਸੀਆ ਚੌਂਕ ਪ੍ਰਾਚੀਨ ਸ਼ਿਵਾਲੇ ਵਿੱਚ ਅੱਜ ਸਾਰੇ ਹੀ ਦੁਕਾਨਦਾਰਾਂ ਦੇ ਸਹਿਯੋਗ ਦੇ ਨਾਲ ਅੱਜ ਭਗਵਾਨ ਸ਼ਿਵ ਜੀ ਦਾ ਅਸੀਂ ਲੰਗਰ ਲਗਾਇਆ ਵਾ।
ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਸ਼ਹਿਰ 'ਚ ਕੜੇ ਸੁਰੱਖਿਆ ਪ੍ਰਬੰਧ, ਆਖਿਆ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ।
ਮੁਕਤੀ ਨਾਰਾਇਣ ਧਾਮ ਮੰਦਿਰ ਗ੍ਰੀਨਫੀਲਡ ਤੋਂ ਪੰਦਰਵੇਂ ਬ੍ਰਹਮੋਤਸਵ ਦੇ ਸੰਬੰਧ 'ਚ ਕੱਢੀ ਗਈ ਸ਼ੋਭਾ ਯਾਤਰਾ। ਇਨਸਾਨੀ ਜ਼ਿੰਦਗੀਆਂ ਨੂੰ ਬਚਾਉਣ ਲਈ ਲੋਕ ਵੱਧ ਤੋਂ ਵੱਧ ਕਰਨ ਖੂਨਦਾਨ, ਆਖਿਆ ਐਸਐਮਓ ਡਾਕਟਰ ਮਦਨ ਮੋਹਨ ਨੇ। ਇਹ ਸਨ ਅੱਜ ਦੀਆਂ ਖਬਰਾਂ। ਅਸੀਂ ਅਗਲੇ ਬੁਲੇਟਿਨ ਵਿੱਚ ਫਿਰ ਮਿਲਾਂਗੇ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।